ਨਾਭਾ ਦੀ ਨਵੀਂ ਅਨਾਜ ਮੰਡੀ ਵਿੱਚ ਵਾਪਰਿਆ ਦਰਦਨਾਕ ਹਾਦਸਾ, ਇੱਕ ਹੈਂਡੀਕੈਪ ਔਰਤ ਦੀ ਟਰੱਕ ਹੇਠਾਂ ਆਉਣ ਨਾਲ ਹੋਈ ਮੌਤ। ਕਈ ਸਾਲਾਂ ਤੋਂ ਮੰਡੀ ਵਿੱਚ ਕਰਦੀ ਸੀ ਲੇਬਰ ਦਾ ਕੰਮ, ਪਰਿਵਾਰ ਦਾ ਰੋ ਰੋ ਬੁਰਾ ਹਾਲ, ਕਰ ਰਹੇ ਨੇ ਇਨਸਾਫ਼ ਦੀ ਮੰਗ। ਥਾਣਾ ਕੋਤਵਾਲੀ ਦੇ ਐਸਐਚਓ ਗੁਰਪ੍ਰੀਤ ਸਿੰਘ ਸਰਾਓ ਨੇ ਕਿਹਾ ਕਿ ਟਰੱਕ ਦੇ ਡਰਾਈਵਰ ਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਏਗੀ ਤੇ ਪਰਿਵਾਰ ਨੂੰ ਇਨਸਾਫ਼ ਦਿੱਤਾ ਜਾਏਗਾ।
ਜੀ ਰਾਮ ਜੀ।
ਕੀ ਗੱਲ ਹੋਈ ਅੱਜ?
ਮੈਂ ਜੀ ਇਹਨੂੰ ਨੂੰ ਰੋਟੀ ਦੇਣ ਨੂੰ ਆਏ ਆ, ਮੈਨੂੰ ਪਤਾ ਲੱਗਿਆ ਤੁਹਾਡੇ ਘਰ ਦੇ ਟਰੱਕ ਚੜਾ ਲਿਆ ਜੀ। ਗਰੀਬ ਬੰਦਾ, ਇਹਦੇ ਸਿਰ ਤੇ ਮੈਂ ਰੋਟੀ ਖਾਂਦਾ ਜੀ। ਠੀਕ ਆ, ਮੇਰੀ ਹੱਲ ਉਦੋਂ ਵੱਧ ਸੁਣਾਈ ਸੁਣੀ ਜਾਵੇ। ਠੀਕ ਆ, ਆਹ ਟਰੱਕ ਜਿਹੜਾ
ਇਨਸਾਫ ਚਾਹੀਦਾ ਹੈ।
ਕਿ ਮੈਂ ਅੱਜ ਮੇਰੇ ਘਰ ਦੇ ਮਰ ਗਏ, ਐ ਮੈਂ ਆਪਣੀ ਘਰ ਵਾਲੀ ਨੂੰ ਲਿਆ ਕੇ ਗੱਡੀ ਚੜਾ ਕੇ ਤਾਂ ਮੈਂ ਫੈਸਲਾ ਕਰੂੰਗਾ। ਨਹੀਂ ਨਾ ਮੂਹਰੇ ਲਿਆ ਜੀ, ਗੱਡੀ ਬਹੁਤ ਤੇਜ਼ ਆਂਦੀ ਕਹਿੰਦੇ ਮਗਰ।
ਇਹ ਮੂਹਰਲੇ ਟਾਇਰ ਤੋਂ ਗੱਡੀ ਆਈ ਹੈ ਜੀ, ਮਤਲਬ ਇਹ ਗੱਡੀ ਆਈ ਹੈ ਮੂਹਰਲੇ ਟਾਇਰ ਤੋਂ, ਕਿ ਹੁਣ ਇਹ ਆਵਾਜ਼ ਨਹੀਂ ਨਿਕਲੀ ਹੈਗੀ। ਉਹ ਮੂਹਰਲੇ ਟਾਇਰ ਤੋਂ ਆ ਕੇ ਪਿੱਛੇ ਡੈਡੀ ਹੈ, ਪਿੱਛੋਂ ਕਹਿੰਦੇ ਡਰਾਈਵਰ ਨੇ ਮਤਲਬ ਬੋਰੀਆਂ ਬਾਰੀਆਂ ਪਾੜ ਕੇ ਆ ਰਿਹਾ।
ਇਹ ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਲਾਹੌਰਾਂ ਗੇਟ ਬਾਜੀਗਰ ਬਸਤੀ, ਮਹੱਲਾ ਦਿਆਲ ਨਗਰ।
ਨਾਮ ਕੀ ਹੈ ਲੇਡੀਜ਼ ਦਾ ਜਿਹੜੇ ਨੇ?
ਹਾਂ, ਕਿਲੋ
ਜੋਗਿੰਦਰ ਜੀ, ਜੋਗਿੰਦਰ।
ਕਿਲੋ ਜੋਗਿੰਦਰ।
ਤੁਸੀਂ ਕੀ ਮੰਗ ਜੋ?
ਤਾਂ ਇਨਸਾਫ ਲੈਣਾ ਜੀ ਬਸ, ਹੋਰ ਕੀ।
ਬਸ ਖੂਨਾ ਖੂਨਾ
ਸਾਨੂੰ ਇਨਸਾਫ ਮਿਲਣਾ ਚਾਹੀਦਾ, ਇਨਸਾਫ ਮਿਲ ਲੈਣਾ ਮਿਲਣਾ ਚਾਹੀਦਾ,
ਆਵਰਾ ਸਾਡਾ ਹੱਕ ਮਿਲਣਾ ਚਾਹੀਦਾ ਗਰੀਬਾਂ ਬੰਦੇ ਦਾ। ਅੱਜ ਦੀ ਦੁਨੀਆ ਦੀ ਖਾਈ ਚਰਦੀ ਜਾਂਦੀ ਗੀ
ਇਨਸਾਫ ਚਾਹੀਦਾ ਸਾਨੂੰ ਤਾਂ, ਗੱਲ ਹੀ ਖਤਮ।
ਨਾ ਹੀ ਭੱਜ ਕੇ ਕਹਿੰਦੇ ਜੀ।
ਪਹਿਲਾਂ ਬੜੇ ਅਫਸੋਸ ਦੀ ਗੱਲ ਹੈ, ਬੜਾ ਦੁਖਦਾਈ ਘਟਨਾ ਵਾਪਰੀ ਅੱਜ। ਇੱਕ ਗਰੀਬ ਪਰਿਵਾਰ ਸੀ, ਲਾਹੌਰਾਂ ਗੇਟ ਤੋਂ, ਮੇਰੇ ਵਾਰਡ ਤੋਂ ਹੀ ਨੇ। ਆਪਣਾ ਗਰੀਬੀ ਪਰਿਵਾਰ ਦੇ ਵਿੱਚ ਰਹਿੰਦੇ ਹੋਏ ਆਪਣੇ ਪਾਲਣ ਪੋਸ਼ਣ ਇਹੀ ਮਾਤਾ ਕਰਦੀ ਸੀ। ਇਹ ਜੋਗਿੰਦਰ ਉਹਦੇ ਵੀ ਹਮੇਸ਼ਾ ਹੀ ਹਰ ਸਾਲ ਆਪਣਾ ਅ, ਦਾਣੇ ਵਪਾਰ, ਇਹ ਛੋਟਾ ਛੋਟਾ ਕੰਮ ਕਰਕੇ ਆਪਣੇ ਪਾਲਣ ਪੋਸ਼ਣ ਕਰਨ ਦੇ ਵਿੱਚ। ਅੱਜ ਵੀ ਮੰਡੀ ਸਵੇਰੇ ਸਾਢੇ ਸੱਤ ਵਜੇ ਉੱਥੋਂ ਘਰੋਂ ਆਏ ਨੇ, ਆਪਣੇ ਸਾਈਡ ਤੇ ਹੋ ਕੇ ਆਪਣਾ ਜਿਵੇਂ ਮੰਡੀ ਦਾ ਕੰਮ ਹੈ ਉਹਦਾ ਕਰ ਰਹੇ ਸੀ। ਟਰੱਕ ਵਾਲੇ ਦੀ ਮੈਨੂੰ ਪਤਾ ਲੱਗਿਆ ਪਿੱਛੋਂ ਵੀ ਬੜੀ ਇਹਦੀ ਨਲਾਇਕੀ ਨਿਕਲੀ ਹੈ ਟਰੱਕ ਵਾਲੇ ਦੀ, ਜਿਵੇਂ ਨਸ਼ੇ ਦਾ ਧੁੰਦ ਹੋਵੇ, ਨਸ਼ੇ ਦਾ ਖਾਧਾ ਹੋਣਾ ਇਹਦਾ। ਆਮ ਬੰਦਾ ਤਾਂ ਇਸ ਤਰੀਕੇ ਨਾਲ ਗੱਡੀ ਵੀ ਨਹੀਂ ਚਲਾਉਂਦਾ, ਜਿਹੜਾ ਕਿ ਪਿੱਛੋਂ ਵੀ ਨੁਕਸਾਨ ਕਰਦਾ ਆਇਆ। ਮੈਨੂੰ ਪ- ਪਿੱਛੋਂ ਪਤਾ ਲੱਗਿਆ ਲੋਕਾਂ ਤੋਂ ਵੀ ਪਿੱਛੇ ਵੀ ਕਈਆਂ ਦਾ ਨੁਕਸਾਨ ਕਰਕੇ ਆਇਆ। ਇਹਨੇ ਦੇਖੇ ਅਣਦੇਖੀ ਕਰਦੇ, ਇਹਦੀ ਨਲਾਇਕੀਆਂ ਕਰਕੇ, ਇਹਦੀ ਅਣਗਹਿਲੀਆਂ ਦੇ ਕਾਰਨ ਨਸ਼ੇ ਦੇ ਧੁੰਦ ਸੀ ਪੂਰਾ ਤੇ ਇਹਨੇ ਮਾਤਾ ਦੇ ਉੱਪਰ ਟਰੱਕ ਚੜ੍ਹਾ ਦਿੱਤਾ। ਟਰੱਕ ਚੜ੍ਹਾਉਣ ਦੇ ਤੋਂ ਵਿਚਾਰੀ ਦਾ ਸਾਰਾ ਕੁਛ ਉਹਦਾ ਜਿਹੜਾ ਨੁਕਸਾਨ ਸੀ ਉਹਦਾ ਦੋ ਟੋਟੇ ਹੋ ਗਏ। ਤੇ ਅਸੀਂ ਮੰਗ ਕਰਦੇ ਹਾਂ, ਇਸ ਗਰੀਬ ਪਰਿਵਾਰ ਹੈ, ਅ, ਅੰਗਹੀਨ ਵੀ ਹੈ, ਤੇ ਇਹਨਾਂ ਦੇ ਜਿਹੜੇ ਪਤੀ ਨੇ, ਉਹ ਬੜੇ ਰਿਕਸ਼ਾ ਚਲਾ ਕੇ ਉਹ ਵੀ ਆਪਣਾ ਸਮਾਂ ਆਪਣਾ ਪਾਲਣ ਪੋਸ਼ਣ ਕਰਦੇ ਨੇ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਜਿਹੜੇ ਟਰੱਕ ਵਾਲੇ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜਿੱਥੇ ਕਾਰਵਾਈ ਹੋਣੀ ਚਾਹੀਦੀ ਹੈ, ਉੱਥੇ ਪਰਿਵਾਰ ਨੂੰ ਪੂਰਾ ਇਨਸਾਫ ਮਿਲਣਾ ਚਾਹੀਦੀ ਹੈ। ਸਾਡੀ ਇਹੀ ਮੰਗ ਹੈ।
ਇਹ ਹੁਣ ਡਰਾਈਵਰ ਮੌਕੇ ਤੋਂ ਫਰਾਰ ਹੈ ਜੀ?
ਡਰਾਈਵਰ ਮੌਕੇ ਤੇ ਫਰਾਰ ਹੈ, ਉਹਦੀ ਵੀ ਨਲਾਇਕੀ ਹੈ। ਜੇ ਉਹਨੇ ਗਲਤੀ ਕੀਤੀ ਹੈ ਤਾਂ ਉਹ ਇਸ ਕਰਕੇ ਫਰਾਰ ਹੋਇਆ। ਜੇ ਕੁਦਰਤੀ ਘਟਨਾ ਹੁੰਦੀ, ਅਸੀਂ ਉਹਨੂੰ ਗੱਲ ਕਹਿ ਸਕਦੇ, ਲੇਕਿਨ ਕੁਦਰਤੀ ਘਟਨਾ ਨਹੀਂ, ਉਹਦੇ ਨਸ਼ੇ ਦਾ ਆਦੀ ਹੋਣ ਕਰਕੇ ਨਲਾਇਕੀ ਸੀ ਉਹਦੀ, ਜਿਹੜਾ ਉਹ ਧੁੰਦ ਸੀ ਨਸ਼ੇ ਦੇ ਵਿੱਚ ਡਰਾਈਵਰ, ਤੇ ਉਹਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਪਰਿਵਾਰ ਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ ਹੈ।
ਮੂਹਰਲਾ ਟਾਇਰ ਚੜਿਆ ਸਰ ਉਹਦੇ ਤੇ। ਜਿਹੜੀ ਇੱਥੇ ਇੱਕ ਮੌਤ ਹੋਈ ਹੈ ਗੱਡੀ ਥੱਲੇ ਆ ਕੇ, ਇਹਦੇ ਬਾਰੇ ਕੀ ਕਹੋਗੇ?
ਸਾਨੂੰ ਮੰਡੀ 'ਚੋਂ ਇਨਫੋਰਮੇਸ਼ਨ ਆਈ ਸੀ ਜੀ ਵੀ ਇੱਥੇ ਇੱਕ ਟਰੱਕ ਨਾਲ ਇੱਕ ਹਾਦਸਾ ਵਾਪਰ ਗਿਆ ਤੇ ਲੇਡੀ ਦੀ ਡੈਥ ਹੋ ਗਈ ਹੈ। ਮੌਕੇ 'ਤੇ ਪਹੁੰਚੇ ਹਾਂ, ਬੋਡੀ ਨੂੰ ਹਸਪੀਟਲ ਪਹੁੰਚਾਇਆ ਗਿਆ ਤੇ ਜਿਹੜੀ ਮ੍ਰਿਤਕ ਹੈ ਉਹਦੇ ਵਾਰਸਾਂ ਨੂੰ ਅਸੀਂ ਕਿਹਾ ਕਿ ਆ ਕੇ ਬਿਆਨ ਲਿਖਾਓ। ਉਹਨਾਂ ਦੇ ਬਿਆਨ ਲਿਖ ਕੇ ਅਸੀਂ ਜਿਹੜੀ ਹੈਗੀ ਆ ਅੱਗੇ ਕਾਰਵਾਈ ਅਮਲ 'ਚ ਲਿਆਈ ਹੈ।
ਇਹ ਗੱਡੀ ਕਿੱਥੋਂ ਦੀ ਹੈ ਸਰ ਗੱਡੀ?
ਗੱਡੀ ਪਟਿਆਲਾ ਨੰਬਰ ਹੈ, ਬਾਕੀ ਉਹਦੇ ਡਾਕੂਮੈਂਟ ਵਗੈਰਾ ਚੈੱਕ ਕਰਦੇ ਹਾਂ, ਕੌਣ ਹੈ, ਕਿੱਥੋਂ ਦਾ ਮਾਲਕ ਹੈ, ਡਰਾਈਵਰ ਕਿੱਥੋਂ ਦਾ ਹੈ, ਉਹ 'ਤੇ ਪਰਚਾ ਦਰਜ ਕਰਦੇ ਹਾਂ।
ਡਰਾਈਵਰ ਮੌਕੇ ਤੋਂ ਫਰਾਰ ਹੈ?
ਹਾਂਜੀ, ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ ਸੀਗਾ ਔਰ ਅਸੀਂ ਪਰਚਾ ਦਰਜ ਕਰਕੇ ਅੱਗੇ ਉਹਨੂੰ ਗ੍ਰਿਫਤਾਰ ਕਰਾਂਗੇ, ਤਫਤੀਸ਼ ਅਮਲ 'ਚ ਲਿਆਵਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।